ਮੇਰੇ ਤੇ ਇਹ ਮਿਹਰ ਕਰ ਦਿਓ ਵੀ ਮੈਨੂੰ ਬੈਠਦਿਆਂ, ਉੱਠਦਿਆਂ, ਸੁੱਤਿਆਂ, ਜਾਗਦਿਆਂ ਸਾਸ ਭਾਵ ਹਰੇਕ ਸਾਹ ਨਾਲ, ਗਰਾਹ ਗਰਾਸਾ ਭਾਵ ਹਰੇਕ ਗਰਾਹੀ ਨਾਲ। ਤੇ ਗਰਾਹੀ ਦਾ ਅਰਥ ਵਿਦਵਾਨ ਸੱਜਣਾ ਨੇ ਰੋਜੀ ਰੋਟੀ ਕਮਾਉਣ ਦਾ ਆਪਣਾ ਰੁਜ਼ਗਾਰ ਵੀ ਦੱਸਿਆ ਵੀ ਮੈਂ ਆਪਦਾ ਰੋਜ਼ਗਾਰ ਕਰਦਾ ਹੋਇਆ ਵੀ ਤੈਨੂੰ ਨਾ ਭੁੱਲਾਂ। ਤੇ ਇਹ ਅਰਥ ਵਿਦਵਾਨ ਸੱਜਣਾ ਨੇ ਕਿਤੋਂ ਬਾਹਰੋਂ ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਬਾਣੀ ਵਿੱਚੋਂ ਲਿਆ। ਕਿੱਥੇ? ਜਿਸ ਸਮੇਂ ਬਾਬਾ ਨਾਮਦੇਵ ਸਾਹਿਬ ਤਰਲੋਚਨ ਜੀਆਂ ਨੂੰ ਉਪਦੇਸ਼ ਕਰਦੇ ਆ, ਦੋਨੋਂ ਸ਼ਲੋਕ ਇਕੱਠੇ ਹੀ ਆ। ਤਰਲੋਚਨ ਜੀ ਕਹਿੰਦੇ ਮੈਂ ਸੁਣਿਆ ਵੀ ਨਾਮਦੇਵ ਬੜਾ ਵੱਡਾ ਭਗਤ ਆ, ਪਰ ਆ ਕੇ ਵੇਖਦਾ ਤੂੰ ਤੇ ਕੱਪੜਿਆਂ ਨੂੰ ਕੱਟੀ ਜਾਂਦਾ, ਸਿਉਂ ਜਾਂਦਾ, ਕਿੱਥੇ ਰੱਬ ਦੀ ਯਾਦ ਤੇਰੇ ਕੋਲ। ਨਾਮਾ ਮਾਇਆ ਮੋਹਿਆ ਕਹੈ ਤਿਲੋਚਨ ਮੀਤ, ਕਾਹੇ ਛੀਪੋ ਛਾਇ ਲੈ, ਰਾਮ ਨਾ ਲਾਵੋ ਚੀਤ। ਮੈਂ ਸੁਣ ਕੇ ਆਇਆ ਸੀ ਨਾਮਦੇਵ ਮੇਰਾ ਮਿੱਤਰ ਬੜਾ ਵੱਡਾ ਭਗਤ ਆ, ਹਰ ਸਮੇਂ ਪ੍ਰਮਾਤਮਾ ਦੀ ਬੰਦਗੀ 'ਚ ਰਹਿੰਦਾ। ਆ ਕੇ ਦੇਖਿਆ ਤੇ ਮੈਂ ਕਰਦਾ ਬੈਠਾ, ਕੱਪੜੇ ਕੱਟ ਲਏ, ਸਿਉਂ ਲਏ, ਬਾ ਇੱਥੇ ਹੀ ਲੱਗਿਆ ਪਿਆ। ਤੈਨੂੰ ਤੇ ਮਾਇਆ ਨੇ ਮੋਹ ਲਿਆ ਨਾਮਦੇਵ, ਕਿੱਥੇ ਰੱਬ ਦੀ ਭਗਤੀ ਤੇਰੇ ਕੋਲ, ਉਹਦੇ ਨਾਲ ਤੇ ਤੂੰ ਚਿੱਤ ਹੀ ਨਹੀਂ ਜੋੜਦਾ। ਤੇ ਨਾਲ ਦੇ ਹੀ ਸ਼ਲੋਕ ਵਿੱਚ ਉਪਦੇਸ਼ ਬਖਸ਼ਦੇ ਆ ਤਰਲੋਚਨਾ, ਨਾਮਾ ਕਹੈ ਤਿਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ, ਚੀਤ ਨਰੰਜਣ ਨਾਲ। ਤਰਲੋਚਨਾ ਪ੍ਰਮਾਤਮਾ ਨਿਰੰਕਾਰ ਪਾਤਸ਼ਾਹ waheguru ਉਸ ਬੀਠਲ ਨੂੰ ਚੇਤੇ ਕਰਨ ਵਾਸਤੇ ਕੋਈ ਖਾਸ ਸਮਾਂ ਤੇ ਕੋਈ ਖਾਸ ਜਗ੍ਹਾ ਨਹੀਂ ਚਾਹੀਦੀ। ਹੱਥੀਂ ਪੈਰੀਂ ਕਿਰਤ ਬਿਰਤ ਕਰੀਦੀ ਆ, ਹਿਰਦੇ ਚ ਉਹਦੀ ਯਾਦ ਟਿਕਾਈ ਦੀ ਆ। ਇਸ ਤੋਂ ਵੱਧ ਹੋਰ ਕੀ ਚਾਹੀਦਾ? ਚੀਤ ਨਿਰੰਜਣ ਨਾਲ ਚਿੱਤ ਉਹਦੇ ਨਾਲ ਜੋੜ ਕੇ ਰੱਖੀਦਾ, ਹੋਰ ਇਸ ਤੋਂ ਪਰੇ ਕੀ ਆ? ਸੋ ਇਸ ਕਰਕੇ ਗੁਰਮੁਖੋ ਸਾਸ ਸਾਸ ਦਾ ਅਰਥ ਆਉਂਦੇ ਜਾਂਦੇ ਸਾਹ ਹੋ ਗਏ ਸਾਡੇ, ਗ੍ਰਾਸਾ ਭਾਵ ਜਿੱਥੋਂ ਅਸੀਂ ਰੋਜੀ ਰੋਟੀ ਕਮਾਉਂਦੇ ਆ, ਕੋਈ ਵੀ ਕਿਰਤ ਬਿਰਤ ਕਰਦੇ ਆ, ਕਿਰਤ ਬਿਰਤ ਕਰਦੇ ਆ, ਨਿਰੰਕਾਰ ਜੀਆਂ ਦੀ ਯਾਦ ਨੂੰ ਨਹੀਂ ਭੁੱਲਣਾ ਹੈ। ਇਹ ਮਾਲਕ ਜੀ ਤੁਸੀਂ ਮੇਰੇ ਤੇ ਤਰਸ ਕਰੋ ਤਾਂ ਹੋ ਸਕਦਾ।